ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੋਲੀਏ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਭਗਵਾਨ ਸ਼੍ਰੀ ਚੰਦ ਮਹਾਰਾਜ ਜੀ ਦਾ MATRA SAHIB ਪਾਵਨ ਬਾਣੀ। ਕਉਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰ ਅਬਿਨਾਸੀ ਖੇਲ ਰਚਾਇਆ, ਅਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਖਿੰਥਾ ਨਰਾ ਝੋਲੀ, ਜੁਗਤ ਕਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੂਆ ਨਿਰਤ ਕਾ ਸੋਈ ਦਾਨ, ਬ੍ਰਹਮ ਆਂਚਲਾ ਲੈ ਪਹਿਰੇ ਸੁਜਾਨ। ਬਹੁ ਰੰਗ ਮੋਰ ਛੜ ਨਿਰਲੇਪ ਦਿਸ਼ਟੀ, ਨਿਰਭਉ ਜਗ ਡੋਰਾ ਨਾ ਕੋ ਦੁਸ਼ਟੀ। ਜਾਪ ਜਗੋਟਾ ਸਿਫਤ ਉਡਾਨੀ, ਸਿੰਘੀ ਸ਼ਬਦ ਅਨਾਹਦ ਗੁਰਬਾਣੀ। ਸ਼ਰਮ ਕੀ ਮੁੰਦਰਾ ਸ਼ਿਵ ਵਿਭੂਤਾ, ਹਰ ਭਗਤ ਮਿਰਗਾਣੀ ਲੈ ਪਹਿਰੇ ਗੁਰ ਪੂਤਾ। ਸੰਤੋਖ ਸੂਤ ਵਿਵੇਕ ਧਾਗੇ, ਅਨੇਕ ਟੱਲੀ ਤਾਹੇ ਲਾਗੇ। ਸੁਰਤ ਕੀ ਸੂਈ ਲੈ ਸਤਿਗੁਰ ਸੀਵੇ, ਜੋ ਰਾਖੇ ਸੋ ਨਿਰਭਉ ਥੀਵੇ। ਸਾਹਸ ਵੈਦ ਜਰਦ ਸੁਰਖਾਈ, ਜੋ ਲੈ ਪਹਿਰੇ ਸੋ ਗੁਰ ਭਾਈ। ਤ੍ਰੈ ਗੁਣ ਚਕਮਕ ਅਗਨ ਮਤ ਪਾਈ, ਦੁਖ ਸੁਖ ਧੂਣੀ ਦੇਹ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮੈਂ ਸੁਰਤ ਹਮਾਰੀ। ਭਾਉ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਵਸਾਇਆ। ਆਤਰ ਵਿਚਾਰ ਪਰੂਆ ਬਹੁ ਗੁਣਾ, ਕਰ ਮੰਡਲ ਤੂੰਬਾ ਕਿਸ਼ਤੀ ਘਣਾ। ਅੰਮ੍ਰਿਤ ਪਿਆਲਾ ਉਦਕ ਮਨ ਦਇਆ, ਜੋ ਪੀਵੇ ਸੋ ਸੀਤਲ ਭਇਆ। ਈੜਾ ਮੇ ਆਵੈ ਪਿੰਗਲਾ ਮੇ ਧਾਵੈ, ਸੁਖ ਮਨਾ ਕੇ ਘਰ ਸਹਿਜ ਸਮਾਵੈ। ਨਿਰਾਸ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਥਰ ਰਿੱਧ ਅਮਰ ਪਦ ਦੰਦਾ, ਧੀਰਜ ਪੌੜੀ ਤਪ ਕਰ ਖੰਡਾ। ਬਸ ਕਰ ਆਸਾ ਸਮਦ੍ਰਿਸ਼ਟ ਚੁਗਾਨ, ਹਰਖ ਸੋਗ ਮਨ ਮੈਂ ਨਹੀਂ ਆਨ। ਸਹਿਜ ਵੈਰਾਗੀ ਕਰੇ ਵੈਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਘੋੜਾ, ਨਹਿ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋਗ ਪ੍ਰੀਤ ਕੇ ਬਾਣ। ਅਕਲ ਕੀ ਬਰਸ਼ੀ ਗੁਣਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਕਮ ਗੜ ਤੋੜ ਨਿਰਭਉ ਕਰ ਆਵੇ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਵਿਨਾਸੀ ਸੂਖਸ਼ਮ ਵੇਦ, ਨਿਰਵਾਣ ਵਿਦਿਆ ਪਾਰ ਭੇਦ।
ਅਖੰਡ ਜਨੇਊ ਨਿਰਮਲ ਧੋਤੀ, ਸੋਹੰ ਜਾਪ ਸਚਮਾਲ ਪਰੋਤੀ। ਸਿੱਖਿਆ ਗੁਰ ਮੰਤਰ ਗਾਇਤਰੀ ਹਰਿ ਨਾਮ, ਨਿਹਚਲ ਆਸਨ ਕਰ ਵਿਸ਼ਰਾਮ। ਤਿਲਕ ਸੰਪੂਰਨ ਤਰਪਣ ਜਸ, ਪੂਜਾ ਪ੍ਰੇਮ ਭੋਗ ਮਹਾਰਸ। ਨਿਰਵੈਰ ਸੰਧਿਆ ਦਰਸ਼ਨ ਸਾਪਾ, ਬਾਦ ਵਿਵਾਦ ਮਿਟਾਵੋ ਆਪਾ। ਪੀਤ ਪਤੰਬਰ ਮਨ ਮ੍ਰਿਗਸ਼ਾਲਾ, ਚੀਤ ਚਿਤੰਬਰ ਰੁਣ ਝੁਣ ਮਾਲਾ। ਬੁੱਧ ਬਗੰਬਰ ਕੁਲਾਂ ਪੋਸਤੀਨ, ਖੌਸ ਖੜਾਵਾਂ ਇਹ ਮਤਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪਹਿਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਤ ਸਿਰ ਹੋਏ, ਮੁਕਤਾ ਫਿਰੇ ਬੰਧਨ ਨਹੀਂ ਕੋਏ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੇ ਤਤ ਪਰੋਲੇ। ਐਸੀ ਮਾਤਰਾ ਲੈ ਪਹਿਰੈ ਕੋਏ, ਆਵਾ ਗਵਨ ਮਿਟਾਵੇ ਸੋਏ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੇ ਤਤ ਬਰੋਲੇ। ਐਸੀ ਮਾਤਰਾ ਲੈ ਪਹਿਰੈ ਕੋਏ, ਆਵਾ ਗਵਨ ਮਿਟਾਵੈ ਸੋਏ। ਇਤ ਸ੍ਰੀ ਮਾਤਰਾ ਆਨੰਦ ਕੰਦ ਸ਼੍ਰੀ ਚੰਦਰ ਜੀ ਭਗਵਾਨ ਜੀ ਦਾ ਸੰਪੂਰਨੰ ਪੜੰਤੇ ਸੁਨੰਤੇ ਮੋਖ ਮੁਕਤ ਲਹੰਤੇ। ਸ਼੍ਰੀ ਬਾਬੇ ਜੀ ਕੇ ਚਰਨ ਕਮਲੋਂ ਮੇਂ ਨਮਸਤੰ ਨਮਸਤੇ ਨਮਸਤੰ ਨਮਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।